ਕਿੱਦਾਂ ਅਮਰਤ?
ਵਧੀਆ ਯਾਰ, ਤੂੰ ਸੁਣਾ।
ਯਾਰ ਅੱਜ ਕੁਛ ਨਾ ਕੁਛ ਅੱਗੇ ਪੱਠੇ ਚੋਰੀ ਕਰਨੀ ਕਰਨੇ ਆ।
ਕੋਈ ਨਾ ਵੀਰ, ਕਰ ਲਾਂਗੇ।
ਹਾਂ।
ਦੱਸ ਕਿੱਥੇ ਆ, ਚੱਲਦੇ ਆ।
ਚੱਲ ਚੱਲੀਏ, ਚੱਲ।
ਚੱਲ ਆਇਆ।
ਤੋਰ ਅੱਛਾ।
ਯਾਰ ਰੋਜ਼ ਪੱਠੇ ਚੋਰੀ ਹੋ ਜਾਂਦੇ ਖੇਤਾਂ 'ਚੋਂ, ਹੈਂ, ਰੋਜ਼ ਹੀ ਵੱਢ ਕੇ ਲੈ ਜਾਂਦੇ। ਅੱਜ ਤਾਂ ਚੋਰ ਫੜਨੇ ਹੀ ਪੈਣਗੇ, ਅੱਜ ਤਾਂ ਰੰਗੇ ਹੱਥੀਂ ਫੜਦੇ ਆ ਚੋਰਾਂ ਨੂੰ।
ਰੁਕ ਰੁਕ ਯਾਰ, ਆ ਆ ਵੱਢ ਲਈਏ ਪੱਠੇ ਯਾਰ, ਹੈਪੀ ਸਰਦਾਰ ਦੇ ਆ।
ਚੱਲ ਵੱਢ ਦਿੰਦੇ ਆ ਫਿਰ। ਚੱਲ ਚੱਲ ਚੱਕ ਦਾਤੀਆਂ।
ਆ ਕਿੱਲਾ ਵੱਢ ਲਈਏ। ਚੱਲ ਆਇਆ। ਹੋਰ ਭੈਣ ਚ ਪੱਠੇ ਤਾਂ ਵੱਢੀਏ, ਦੇਖੀ ਜਾਊਗੀ।
ਯਾਰ ਅੱਜ ਤੇ ਅਮਰਤ ਨਜ਼ਾਰਾ ਆ ਗਿਆ ਬਈ।
ਹੋਰ ਯਾਰ, ਪੱਠੇ ਮਿਲ ਗਏ ਨਾ।
ਪੱਠੇ ਇਕੱਠੇ ਮਿਲ ਗਏ। ਹੋਰ ਚੋਰੀ ਕਰਨ ਦਾ ਵੀ ਸਵਾਦ ਆਊ।
ਹੋਰ ਯਾਰ, ਹੋਰ ਕੀ, ਪਤਾ ਲੱਗਣਾ ਚਾਹੀਦਾ ਹੈਪੀ ਜੱਟ ਨੂੰ ਪੱਠੇ ਵੱਢ ਲਏ।
ਸਹੀ ਗੱਲ ਆ, ਸਹੀ ਗੱਲ ਆ।
ਐ ਤਾਂ ਭੈਣ ਚੋ ਡੋਨ ਬਣਿਆ ਰਹਿੰਦਾ। ਅੱਜ ਪਤਾ ਲੱਗ ਜੇ ਚੋਰਾਂ ਨੇ ਵੱਡੇ ਹੀ ਡਾਕਾ ਮਾਰਿਆ। ਦਵਾ ਦਾ ਵੱਢ ਲਈਏ ਗੁਰਸੇਵਕ।
ਹੋਰ ਯਾਰ, ਆਉਣ ਵਾਲੇ ਹੀ ਆ ਲੱਗਦਾ ਉਹ।
ਹੋਰ ਯਾਰ। ਚਲੋ ਓਏ ਗੁਰਸੇਵਕ, ਮੈਂ ਪੱਠੇ ਲੱਦ ਲਾ ਯਾਰ।
ਲੱਦ ਦੇ ਲੱਦ ਦੇ, ਮੈਂ ਇੱਕ ਢੇਰੀ ਹੋਰ ਬਣਾ ਲੈਣਾ ਵੱਧ।
ਹੋਰ ਬਣਾ ਲਾ, ਆ ਨਾ ਜਾਵੇ ਯਾਰ। ਹੋਰ ਯਾਰ, ਉਹ ਬੰਦਾ ਵੀ ਖਰਾਬ ਹੀ ਆ ਯਾਰ, ਆ ਨਾ ਜਾਵੇ ਹਨਾ ਗੁਰਸੇਵਕ। ਅੱਡ ਚੱਕ ਲਈਏ ਯਾਰ ਪੱਠੇ, ਬਾਹਲਾ ਤੇਜ਼ ਆਓ ਹਨਾ। ਦਾਤੀ ਦੁੱਤੀ ਨਾ ਮਰਾ ਲਈ ਹੱਥ ਤੇ। ਚੱਲ ਯਾਰ, ਰੋੜ ਯਾਰ। ਯਾਰ ਬਾਈ ਚੱਲੀਏ ਯਾਰ।
ਹਾਂ ਹਾਂ, ਉਹ ਮੈਂ ਯਾਰ ਖੇਤਾਂ 'ਚ ਪੱਠੇ ਜਿਹੇ ਦੇਖਣ ਆਇਆ ਸੀ, ਚੋਰੀ ਹੋ ਗਈ ਕਿੱਦਾਂ, ਕੱਲ ਭੈਣ ਫੇਰ ਵੱਢ ਕੇ ਕਹਿੰਦਾ ਯਾਰ ਬਾਹਲਾ ਹੀ ਬੁਰਾ ਹਾਲ ਆ ਯਾਰ, ਭੈਣ ਚੋ ਇਹਦਾ ਤੀਜੇ ਕੁ ਦਿਨ ਕੰਮ ਆ। ਮੈਨੂੰ ਲੱਗਦਾ ਸੀਆਈਡੀ ਕਮਿਸ਼ਨਰ ਨਾਲ ਜਾਣਾ ਹੀ ਪੈਣਾ ਏਜੰਸੀ ਸ਼ਿਕਾਇਤ ਕਰਨ। ਕੋਈ ਨਹੀਂ, ਮੈਂ ਜਾਣਾ ਭੈਣ। ਸਰ ਆਹ ਦੇਖੋ ਜੀ, ਆਹ ਪੰਜ ਦਿਨਾਂ ਦੀ ਬਰਬਾਦੀ ਕਰਕੇ ਲੈ ਗਏ ਜੀ ਚੋਰ। ਰੋਜ਼ ਦਾ ਕੰਮ ਆ ਜੀ, ਫੜ ਮੈਂ ਸਕਦਾ ਨਹੀਂ, ਪਤਾ ਨਹੀਂ ਕੀ ਗੱਲ, ਹੱਥ ਹੀ ਨਹੀਂ ਹੁੰਦੇ ਜੀ।
ਇਹਦਾ ਹੱਲ ਸਾਨੂੰ ਕਰਨਾ ਪੈਣਾ।
ਹਾਂਜੀ ਸਰ, ਤੁਸੀਂ ਕਰੋ ਜੀ, ਤਾਂ ਹੀ ਤੁਹਾਨੂੰ ਬੁਲਾਇਆ ਜੀ।
ਹਾਂ, ਇਹ ਚੋਰਾਂ ਨੂੰ ਅਸੀਂ ਫੜ ਸਕਦੇ, ਸੀਆਈਡੀ ਇਸੇ ਵਾਸਤੇ ਆ ਨਾ।
ਹਾਂਜੀ ਹਾਂਜੀ ਸਰ, ਸੀਆਈਡੀ ਵਾਲਿਆਂ ਨੂੰ ਬੁਲਾਇਆ ਤਾਂ ਹੀ ਜੀ।
ਪੰਜ
ਸੀਆਈਡੀ ਲਓ ਜੀ ਬੰਦਿਆਂ ਦੀ, ਕਿਹੜੇ ਨੇ ਜੀ ਇਹ?
ਠੀਕ,
ਪੰਜ ਦਿਨ ਹੋ ਗਏ ਲਗਾਤਾਰ ਲਿਆਂਦੇ ਹੋਈ ਆ।
ਹਾਂਜੀ ਹਾਂਜੀ।
ਤੂੰ ਪਹਿਲਾਂ ਸਾਨੂੰ ਸ਼ਿਕਾਇਤ ਕਰਨੀ ਸੀ ਆਹ।
ਪਹਿਲਾਂ ਮੈਂ ਸੋਚਿਆ ਆਪ ਦਬੋਚ ਲੂੰਗਾ, ਸ਼ਰਮੋ ਸ਼ਰਮੀ ਫਿਰ ਮੈਂ ਹੁਣ ਪੱਠੇ ਨਹੀਂ ਸਾਂਭ ਸਕਦਾ ਤੇ ਫਿਰ ਤੁਹਾਨੂੰ ਪਤਾ ਸ਼ਰਮ ਆਉਂਦੀ ਆ। ਹੁਣ ਪੰਜ ਦਿਨ ਤੋਂ ਜਦੋਂ ਮਾਮਲਾ ਉੱਪਰ ਦੀ ਚੱਲ ਗਿਆ, ਫਿਰ ਤੁਹਾਨੂੰ ਸਰ ਫੋਨ ਕੀਤਾ ਮੈਂ।
ਚਲੋ ਇੱਥੇ ਅਸੀਂ ਹੁਣ ਨਾ ਪੂਰਾ ਕੋਰ ਕਰਦੇ ਆ ਤਾਂ ਉਹ ਚੋਰਾਂ ਨੂੰ ਚੋਰਾਂ ਨੂੰ ਅਸੀਂ ਫੜਦੇ ਹਾਂ।
ਹਾਂਜੀ ਕਰੋ ਜੀ, ਕਰੋ ਜੀ, ਬਹੁਤ ਚੋਰਾਂ ਨੂੰ ਫੜੋ ਜੀ।
ਹੁਣ ਅਸੀਂ ਫੜਦੇ ਉਹਨਾਂ ਨੂੰ।
ਠੀਕ ਆ ਜੀ।
ਠੀਕ ਆ, ਬਾਕੀ ਤੁਸੀਂ ਵੀ ਖੇਤ ਨਿਗਰਾਨੀ ਰੱਖਿਆ ਕਰੋ, ਉਹ ਚੋਰਾਂ ਨੂੰ ਅਸੀਂ ਫੜਦੇ ਆ।
ਬਸ ਬਸ, ਹਾਂਜੀ ਹਾਂਜੀ, ਮੈਂ ਤਾਂ ਚੌਵੀ ਘੰਟੇ ਹੁਣ
ਚਲੋ ਚਲੋ, ਅਸੀਂ ਇਹਨੂੰ ਫੜਦੇ ਹਾਂ ਚੋਰ ਨੂੰ ਜਾ ਕੇ। ਠੀਕ ਆ ਫਿਰ, ਠੀਕ ਠੀਕ ਆ।
ਇੱਥੇ ਹੀ ਰਹੂੰਗਾ ਹੁਣ ਚੌਵੀ ਘੰਟੇ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਆਓ ਜੀ।
ਸਰ ਜੀ, ਉਹ ਪੱਠਿਆਂ ਵਾਲਿਆਂ ਦਾ ਚੋਰਾਂ ਦਾ ਹੱਲ ਕਰ ਦਿਓ ਜੀ। ਮੈਂ ਪਹਿਲਾਂ ਵੀ ਤੁਹਾਨੂੰ ਮੌਕਾ ਦਿਖਾ ਕੇ ਲੈ ਕੇ ਆਇਆ ਸੀ।
ਦਿਖਾਇਆ ਦਿਖਾਇਆ। ਅੱਛਾ, ਤੇਰੇ ਫੇਰ ਪੱਠੇ ਚੋਰੀ ਹੋ ਗਏ ਆ?
ਲਿਖਾਇਆ ਜੀ।
ਹਾਂਜੀ
ਅੱਛਾ, ਕਰਦੇ ਆ ਹੱਲ। ਗੁਰਕੀਰਤ, ਕੁਛ ਤਾਂ ਗੜਬੜ ਹੈ।
ਹਾਂਜੀ, ਗੜਬੜ ਤਾਂ ਜ਼ਰੂਰ ਹੈ ਜੀ।
ਹਾਂਜੀ, ਗੜ ਗੜਬੜ ਹੈਗੀ ਆ ਜੀ, ਗੜਬੜ ਹੈ ਜੀ।
ਹਾਂ ਹਾਂ, ਚੋਰ ਕੋਈ ਤੇਰਾ ਆਪਣਾ ਹੀ ਬੰਦਾ ਜਿਹੜਾ ਪੱਠੇ ਵੱਢਦਾ,
ਅੱਛਾ ਜੀ,
ਵੇਦਾ ਤੇਰਾ ਕੋਈ ਪੇਟੀ ਆ।
ਭੇਤੀ ਬੰਦਾ। ਚੱਲ ਤੇਰਾ ਕਰਦੇ ਆ ਹੱਲ ਤੇ ਮਿੱਤਰਾ।
ਅੱਛਾ ਜੀ, ਠੀਕ ਹੈ ਜੀ, ਜ਼ਰੂਰ ਕਰ ਜ਼ਰੂਰ ਕਰਿਓ ਸਰ।
ਹਾਂ, ਤੂੰ ਜਾ, ਤੇਰਾ ਹੱਲ ਹੋ ਜਾਊਗਾ, ਤੂੰ ਜਾ, ਤੇਰਾ ਹੱਲ ਹੋ ਜਾਊਗਾ।
ਠੀਕ ਹੈ, ਠੀਕ ਹੈ ਸਰ, ਜ਼ਰੂਰ ਕਰਿਓ ਜੀ। ਠੀਕ ਹੈ।
ਪੇਟੀ ਲਾਲਾ ਯਾਰ, ਕੋਈ ਆ ਨਾ ਜਾਵੇ, ਚੱਲ ਛੇਤੀ ਆ।
ਅੱਛਾ, ਆ ਆ ਚੋਰ ਪੱਠੇ ਚੋਰ ਉਹਦੇ ਹੈਪੀ ਸਰਦਾਰ ਦੇ ਜਿਹੜੇ ਚੋਰੀ ਕਰਦੇ ਆ ਤੁਸੀਂ, ਹੈ ਬੜੀ ਚੋਰੀ ਕਰਦੇ ਤੁਸੀਂ ਪੱਠੇ, ਹੈ?
ਇਧਰ ਆ, ਇਧਰ ਆ।
ਆ ਜਾ ਵੀ ਹੈਪੀ ਸਰਦਾਰ, ਫੜੇ ਗਏ ਤੇਰੇ ਚੋਰ।
ਇੱਧਰ ਨਹੀਂ ਕਰਦਾ, ਇੱਧਰ ਨਹੀਂ ਕਰਦਾ।
ਓਏ ਆਹ ਚੋਰ ਸੀਗੇ ਜਿਹੜੇ ਪੰਜ ਦਿਨਾਂ ਤੋਂ ਫੜਦੇ ਨੇ।
ਆਹੀ ਚੋਰ ਆ, ਆਹੀ ਤੇਰੇ ਪੱਠੇ ਆ ਨਾ?
ਹਾਂਜੀ ਹਾਂਜੀ, ਇਹੀ ਪੱਠੇ ਨੇ ਮੇਰੇ।
ਫੇਰ ਫੇਰ ਹਾਂ ਬਈ,
ਅੱਛਾ, ਇਹੀ ਚੋਰ ਨੇ।
ਪੱਠੇ ਨਹੀਂ ਕਰਦੇ
ਇੱਕ ਆ ਰਿਹਾ ਚੋਰ, ਗਿਆਨੀ ਚੋਰ, ਤੈਨੂੰ ਸ਼ਰਮ ਨਹੀਂ ਆਉਂਦੀ ਹੈ, ਪੱਠੇ ਚੋਰੀ ਕਰਦੇ ਫਿਰਦਾ।
ਤੂੰ ਚੋਰੀ ਕਰੀ ਆ। ਹਾਂ ਹਾਂ, ਰੱਖ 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 ਤੇਰੇ ਪੱਠੇ ਰੱਖੋ ਰੱਖੋ ਰੱਖੋ, ਚਲੋ
ਚਲੋ ਰੱਖੋ, ਦੁਬਾਰਾ ਰੱਖੋ।
ਓਏ ਯਾ ਯਾ,
ਓਏ ਇੱਕ ਪੱਬੀ
ਚੱਲ, ਰੱਖੋ ਰੱਖੋ। ਹਾਂ,
ਓਏ ਛੱਡ ਦੋ।
ਨਾ ਨਾ,
ਐਵੇਂ ਕਿਵੇਂ ਛੱਡ ਦੋ, ਪੰਜ ਦਿਨਾਂ ਦੇ ਪੱਠੇ ਨੇ, ਐਵੇਂ ਛੱਡ ਦਈਏ?
ਹਾਂ ਚੱਲ ਹੈਪੀ, ਹੈਪੀ ਤੇਰੇ ਘਰੇ ਲੈ ਕੇ ਜਾਓ ਪੱਠੇ, ਚਲੋ।
ਚਲੋ ਠੀਕ ਹੈ ਜੀ।
ਇੱਧਰ ਚਲੇ।
ਬਾਬਾ ਯਾਰ ਪੱਠੇ ਯਾਰ,
ਬੈਠ ਬੈਠ ਜਾ।
ਯਾਰ ਪੱਠੇ ਯਾਰ।
ਪਰ ਯਾਰ
ਛੱਡ ਦੋ ਜੀ, ਛੱਡ ਦੋ, ਕੋਈ ਨਾ।
ਪੱਠੇ ਚੋਰੀ ਕਰਦਾ ਕਰ। ਫੜ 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 ਵੀ। ਪੱਠੇ ਚੋਰੀ ਕਰਦੇ ਆ। ਚੁੱਪ ਕਰਕੇ ਬਹਿ ਜਾਓ, ਵੱਡੇ ਸਾਹਿਬ ਆਉਂਦੇ ਆ, ਉਹਨਾਂ ਪਤਾ ਲੱਗ ਗਿਆ ਨਾ ਰੌਲਾ ਪਾਉਂਦੇ ਆ, ਰਿਮਾਂਡ ਬਹੁਤ ਪੈਂਦਾ ਹੋਣਾ ਤੁਹਾਡਾ। ਧਿਆਨ ਰੱਖੀ ਮੈਂ ਇਹਨਾਂ ਦਾ।
ਉਹ ਵੱਡੇ ਸਾਹਿਬ ਵਾਲੇ ਚੁੱਪ ਕਰ ਜਾਓ। ਹਾਂ ਵੀ ਮਿੱਤਰੋ,
ਸਤਿ ਸ਼੍ਰੀ ਅਕਾਲ ਸਰ ਜੀ।
ਕਿੰਨੇ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇਸ ਬੰਦੇ ਦੀ ਚੋਰੀ ਕਰਦੇ ਸੀ? ਦੱਸੋ
ਦੱਸੋ ਬਈ।
ਤਿੰਨ ਕੁ ਦਿਨ ਹੀ ਹੋਏ ਸੀ।
ਕਾਹਦੋਂ ਕਰਦੇ ਸੀ ਚੋਰੀ? ਦੱਸ- ਦੱਸੋ। ਪੁੱਛ ਕੇ ਵੀ
ਪੱਠੇ ਹੈ ਹੀ ਨਹੀਂ ਜੀ ਸਾਡੇ, ਦਿੰਦੇ ਨਹੀਂ ਜੀ।
ਪੱਠੇ ਸਾਡੇ ਤੋਂ ਹੈ ਹੀ ਨਹੀਂ ਜੀ।
ਪੁੱਛ ਕੇ ਵੀ ਲਿਜਾ ਸਕਦੇ ਆ।
ਪੁੱਛ ਕੇ ਲਿਜਾ ਸਕਦੇ ਆ, ਤੁਹਾਨੂੰ ਕੋਈ ਮਨਾ ਥੋੜੀ ਆ। ਐ ਤੁਸੀਂ ਬਰਬਾਦੀ ਕਰਕੇ ਜਾਂਦੇ ਹੋ, ਤੁਸੀਂ ਤਾਂ ਮੇਰੀ ਬਰਬਾਦੀ ਕਰਤੀ ਪੰਜ ਦਿਨਾਂ ਦੇ ਪੱਠੇ ਹੈਗੇ।
ਚਲੋ ਤੁਹਾਨੂੰ ਡੰਡ ਲਾਉਣੇ ਆ ਹੁਣ ਅਸੀਂ, ਠੀਕ ਆ?
ਰਿਮਾਂਡ ਤਾਂ ਲੈ ਲਓ ਜੀ।
ਰਿਮਾਂਡ ਦੀ ਕੋਈ ਲੋੜ ਨਹੀਂ।
ਹਾਂਜੀ
ਇਹ ਹੁਣ ਤੇਰੇ ਪੱਠੇ ਵੱਢ ਕੇ ਜਾਇਆ ਕਰਨਗੇ ਤਾਂ ਆਪਦੇ ਘਰ ਵਾਸਤੇ ਆਪਦੇ ਪੱਠੇ ਲੈ ਜਾ ਕਰਨਗੇ।
ਹਾਂਜੀ, ਪੁੱਛ ਕੇ ਲੈ ਜਾਓ, ਇਹ ਉਹ ਮਨਾ ਥੋੜੀ।
ਨਹੀਂ ਨਹੀਂ, ਤੇਰੇ ਪੱਠੇ ਵੱਢ ਜਾ ਕਰਨਗੇ, ਆਪਦੇ ਪੱਠੇ ਲੈ ਆਇਆ ਕਰਨਗੇ। ਤੈਨੂੰ ਮਨਜ਼ੂਰ ਆ?
ਹਾਂ, ਐ ਗੱਲ ਮਨਜ਼ੂਰ ਹੈ ਜੀ, ਮਨਜ਼ੂਰ ਆ ਸੀਰੀ।
ਪੂਰੀ ਕਰਦੇ ਵਧੀਆ।
ਹਾਂਜੀ, ਪੜ੍ਹਾਈ ਮੇਰੇ ਪੱਠੇ ਵੱਢ ਕੇ ਆਪਦੇ ਮਾੜੇ ਮੋਟੇ ਲੈ ਜਾ ਕਰਨ ਜਿਹੜੇ।
ਹਾਂ, ਪੜ੍ਹਾਈ ਕਰਦੇ।
ਹਾਂ, ਚਲੋ ਤੁਸੀਂ ਐ ਕਰੋ, ਇਹਦੇ ਪੱਠੇ ਵੱਢਿਆ ਕਰੋ, ਆਪਦੇ ਪੱਠੇ ਲਿਆ
ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਕਰੋ, ਠੀਕ ਆ? ਚਲੋ ਠੀਕ ਆ ਫਿਰ, ਲਓ ਨਜ਼ਾਰੇ ਮਿੱਤਰੋ, ਜਾਓ।
ਚੰਗਾ ਜੀ। ਠੀਕ ਹੈ ਜੀ।
ਚਲੋ ਠੀਕ ਆ, ਜਾਓ, ਸ਼ਾਬਾਸ਼।
ਚੋਰੀ ਚੋਰੀ ਨਹੀਂ ਕਰਨੀ ਅੱਜ ਤੋਂ ਬਾਅਦ।
ਠੀਕ ਹੈ ਜੀ।
ਚੋਰੀ ਨਾ ਕਰਿਆ ਕਰੋ, ਠੀਕ ਆ?
ਠੀਕ ਹੈ।
ਸਤਿ ਸ੍ਰੀ ਅਕਾਲ ਵੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਅਸੀਂ ਬਣਾਈ ਆ ਵੀਡੀਓ C I D ਤੇ, ਨਵੀਂ ਨਵੀਂ ਵੀਡੀਓ ਬਣਾਈ ਆ ਤੇ ਤੁਸੀਂ ਸਾਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਪਰ ਸਾਨੂੰ ਵੀ ਪਤਾ ਸਾਡੀ ਵੀਡੀਓ ਥੋੜੀ ਜਿਹੀ ਫਸਟ ਦਿਨ ਸੀਗਾ, ਇਹ ਵਧੀਆ ਨਹੀਂ ਬਣੀ, ਫੇਰ ਵੀ ਤੁਸੀਂ ਸਾਨੂੰ ਇਸ ਵੀਡੀਓ ਨੂੰ ਪਿਆਰ ਦਿਓ, ਅਸੀਂ ਅੱਗੇ ਤੋਂ ਹੋਰ ਵਧੀਆ ਉਹਦਾ ਸੁਧਾਰ ਕਰੀਏ। ਤੇ ਸਾਡੇ 'ਚ ਕੋਈ ਚੋਰ ਚਾਰ ਤਾਂ ਹੈ ਨਹੀਂ ਗਏ, ਨਾ ਕੋਈ ਪੱਠੇ ਚੋਰ ਆ, ਸਾਰੇ ਵਧੀਆ ਘਰੋਂ ਮੁੰਡੇ ਆ ਤੇ ਬਾਕੀ ਤੁਸੀਂ ਸਾਨੂੰ ਸਾਰੇ ਜਾਣਦੇ ਹੀ ਆ। ਤੇ ਮਿੱਤਰੋ, ਇੰਜੋਏ ਕਰਿਆ ਕਰੋ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।